ਜੰਮੂ ਕਸ਼ਮੀਰ ਦੇ ਪੁਲਵਾਮਾ ਵਿਖੇ ਫੌਜ ਤੇ ਹੋਏ ਦਹਿਸ਼ਤਗਰਦੀ ਹਮਲੇ ਤੋਂ ਬਾਅਦ ਇੱਕ ਪਾਸੇ ਜਿੱਥੇ ਭਾਰਤ ਸਰਕਾਰ ਵੱਲੋਂ ਪਾਕਿਸਤਾਨ ਨੂੰ ਕੌਮਾਂਤਰੀ ਪੱਧਰ ਤੇ ਵੱਖ ਕਰਨ ਵੱਲ ਕਦਮ ਚੁੱਕੇ ਜਾ ਰਹੇ ਨੇ, ਉੱਥੇ ਦੂਜੇ ਪਾਸੇ ਭਾਰਤ ਰਸਤੇ ਪਾਕਿਸਤਾਨ ਨੂੰ ਜਾਣ ਵਾਲੇ ਦਰਿਆਵਾਂ ਦੇ ਪਾਣੀ ਨੂੰ ਰੋਕਣ ਦਾ ਵੱਡਾ ਫੈਸਲਾ ਵੀ ਲਿਆ ਗਿਆ ਹੈ ਤਾਂ ਜੋ ਪਾਕਿਸਤਾਨ ਦੇ ਦਹਿਸ਼ਤਗਰਦੀ ਚਿਹਰੇ ਦਾ ਜਵਾਬ ਦਿੱਤਾ ਜਾ ਸਕੇ। ਭਾਰਤ ਸਰਕਾਰ ਵੱਲੋਂ ਲਏ ਗਏ ਇਸ ਫੈਸਲੇ ਦੀ ਸਾਰੇ ਪਾਸੇ ਸ਼ਲਾਘਾ ਕੀਤੀ ਜਾ ਰਹੀ ਹੈ ਅਤੇ ਲੋਕਾਂ ਵੱਲੋਂ ਵੀ ਭਾਰਤ ਸਰਕਾਰ ਵੱਲੋਂ ਲਏ ਗਏ ਇਸ ਫੈਸਲੇ ਨੂੰ ਹਾਂ ਪੱਖੀ ਹੁੰਗਾਰਾ ਮਿਲ ਰਿਹਾ ਹੈ।
ਜਿਹੜਾ ਪਾਣੀ ਬੰਦ ਕੀਤਾ, ਇਹ ਤਾਂ ਬਹੁਤ ਵਧੀਆ ਕੀਤਾ ਜਿਹੜਾ ਆਪਣੀ government ਨੇ, ਤੇ ਇਹਦੇ ਨਾਲ ਕੀ ਹੋਏਗਾ ਕਿ ਆਪਣੇ ਜਿਹੜੇ ਕਿਸਾਨ ਆ, ਇਹਨਾਂ ਨੂੰ ਫਾਇਦਾ ਹੋਏਗਾ, ਇਹਨਾਂ ਨੂੰ ਬੈਨੀਫਿਟ ਹੋਏਗਾ। ਉਹਨਾਂ ਨੂੰ ਹੱਲੇ ਕੁਝ ਨਹੀਂ ਪਤਾ ਚੱਲਣਾ, ਜਦੋਂ ਪਾਣੀ ਬੰਦ ਹੋ ਗਿਆ ਉਸ ਤੋਂ ਬਾਅਦ ਵਿੱਚ ਪਾਕਿਸਤਾਨ government ਨੂੰ ਪਤਾ ਚੱਲੇਗਾ ਕਿ ਇਹਦਾ ਨੁਕਸਾਨ ਕੀ, ਇਹਦਾ ਫਾਇਦਾ ਕੀ ਹੈ। ਹੱਲੇ ਤੋਂ ਕੁਝ ਕਹਿ ਰਹੇ ਆ ਨਾ ਕਿ ਸਾਨੂੰ ਕੋਈ ਨੁਕਸਾਨ ਨਹੀਂ ਹੈ, ਇੰਡੀਆ government ਜੋ ਕੁਝ ਕਰ ਰਹੀ ਹੈ, ਸਾਨੂੰ ਕੋਈ ਨੁਕਸਾਨ ਨਹੀਂ ਹੈਗਾ ਇਹਦਾ ਪਾਣੀ ਬੰਦ ਕਰਨ ਨਾਲ। ਬਟ ਹੁਣ ਅਗਰ ਜੋ ਪਾਣੀ ਬੰਦ ਹੋ ਗਿਆ, ਜਦੋਂ ਸਾਨੂੰ ਫਾਇਦੇ ਹੋਏ ਤਾਂ ਉਹਨਾਂ ਨੂੰ ਨੁਕਸਾਨ ਹੋਇਆ, ਅਸਲ 'ਚ ਉਹਨਾਂ ਨੂੰ ਉਦੋਂ ਪਤਾ ਚੱਲਣਾ, ਹੱਲੇ ਕੁਝ ਨਹੀਂ ਉਹਨਾਂ ਨੂੰ ਪਤਾ ਚੱਲਣਾ।
ਪਾਕਿਸਤਾਨ ਨੂੰ ਜਾਣ ਵਾਲੇ ਪਾਣੀ ਨੂੰ ਰੋਕਣ ਵਾਸਤੇ ਬਣਾਏ ਜਾ ਰਹੇ ਬੈਰਾਜ ਪ੍ਰੋਜੈਕਟ ਦੇ ਚੱਲਦੇ ਜਦ ਪ੍ਰੋਜੈਕਟ ਦੇ ਇੰਜੀਨੀਅਰ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਕਿਹਾ ਕਿ ਇਸ ਪ੍ਰੋਜੈਕਟ ਦੇ ਬਣਨ ਨਾਲ ਜਿੱਥੇ ਪੰਜਾਬ ਅਤੇ ਜੰਮੂ ਕਸ਼ਮੀਰ ਸੂਬੇ ਦੇ ਕਿਸਾਨਾਂ ਨੂੰ ਫਾਇਦਾ ਮਿਲੇਗਾ, ਉੱਥੇ ਹੀ ਰਾਵੀ ਦਰਿਆ ਰਾਹੀਂ ਪਾਕਿਸਤਾਨ ਨੂੰ ਜਾ ਰਿਹਾ ਪਾਣੀ ਰੋਕਿਆ ਜਾ ਸਕੇਗਾ।
ਹਿੰਦੁਸਤਾਨ government ਵੱਲੋਂ ਪਾਕਿਸਤਾਨ ਨੂੰ ਪਾਣੀ ਜਾਂਦਾ ਸੀਗਾ, ਉਹ ਬੰਦ ਕੀਤਾ ਗਿਆ। ਉਹ ਇੱਕ ਬਹੁਤ ਹੀ ਸਰਾਹਨੀय ਕਦਮ ਹੈ। ਉਸ ਪਾਣੀ ਦੇ ਬੰਦ ਹੋਣ ਨਾਲ ਪੰਜਾਬ ਦੇ ਜਿਹੜੇ ਕਿਸਾਨ ਨੇ, ਉਹਨਾਂ ਨੂੰ ਪਾਣੀ ਮੁਹੱਈਆ ਹੋਏਗਾ, ਉਹਨਾਂ ਦੀਆਂ ਫਸਲਾਂ ਅੱਛੀਆਂ ਹੋਣਗੀਆਂ। ਔਰ ਜੋ ਇਹ ਲਗਾਤਾਰ ਸਾਡੇ ਸੈਨਿਕਾਂ ਨਾਲ ਕਰ ਰਹੇ ਨੇ, ਹੋਰ ਵੀ ਇਸ ਤੋਂ ਇਹਨਾਂ ਨੂੰ ਕੋਈ ਕੜੀ ਸਜ਼ਾ ਦਿੱਤੀ ਜਾ ਸਕਦੀ ਹੈ ਤੇ ਉਹ ਦੇਣੀ ਚਾਹੀਦੀ ਹੈ, ਤਾਂ ਕਿ ਜਿਹੜੇ ਇਹ ਪਾਕਿਸਤਾਨੀ ਲੋਕ ਨੇ, ਇਹ ਬੰਦੇ ਬਣ ਸਕਣ। ਬਾਕੀ ਇੱਕ ਕਹਾਵਤ ਹੈ ਬੜੀ ਸੋਹਣੀ ਵੀ ਜਿਹੜੇ ਕਸ਼ਮੀਰੀ ਮੁਸਲਮਾਨ ਨੇ ਜਾਂ ਪਾਕਿਸਤਾਨੀ ਆਤੰਕਵਾਦੀ ਹੈ, ਇਹ ਨਹੀਂ ਸੁਧਰ ਸਕਦੇ। ਕਰੇਲਿਆਂ ਦੀ ਬੇਲ ਨਾਲ ਕਰੇਲੇ ਹੀ ਲੱਗਣੇ ਨੇ। ਜੇ ਸਾਡੇ ਲੋਕਾਂ ਦੀ ਸੋਚ ਹੈ ਵੀ ਇਹਨਾਂ ਨਾਲ ਕੋਈ ਹੋਰ ਸਬਜ਼ੀ ਜਾਂ ਕੋਈ ਫਲ ਲੱਗ ਜਾਏਗਾ, ਉਹ ਨਹੀਂ ਲੱਗ ਸਕਦਾ। ਇਸ ਕਰਕੇ ਇਹਨਾਂ ਨੂੰ ਜਿਹੜੀ ਇਹੋ ਜਿਹੀ ਤਸ਼ੱਦਦ, ਜਿਹੜੀ ਇਹੋ ਜਿਹੀ ਸਜ਼ਾ ਦੇਣੀ ਚਾਹੀਦੀ ਹੈ।
ਭਾਰਤ ਸਰਕਾਰ ਵੱਲੋਂ ਲਏ ਗਏ ਇਸ ਫੈਸਲੇ ਦੇ ਚੱਲਦੇ ਜ਼ਿਲ੍ਹਾ ਪਠਾਨਕੋਟ ਦੇ ਵਿੱਚੋਂ ਵਿੱਚ ਵਗਦੇ ਰਾਵੀ ਰਾਹੀਂ ਪਾਕਿਸਤਾਨ ਨੂੰ ਜਾਣ ਵਾਲੇ ਪਾਣੀ ਤੇ ਰੋਕ ਲਗਾਈ ਗਈ ਹੈ ਅਤੇ ਬੈਰਾਜ ਪ੍ਰੋਜੈਕਟ ਦੀ ਸ਼ੁਰੂਆਤ ਕੀਤੀ ਗਈ ਹੈ ਤਾਂ ਜੋ ਪਾਕਿਸਤਾਨ ਨੂੰ ਜਾਣ ਵਾਲੇ ਪਾਣੀ ਨੂੰ ਰੋਕਿਆ ਜਾ ਸਕੇ। ਭਾਰਤ ਸਰਕਾਰ ਦੇ ਇਸ ਫੈਸਲੇ ਨਾਲ ਜਿੱਥੇ ਪਾਕਿਸਤਾਨ ਦੇ ਦਹਿਸ਼ਤਗਰਦੀ ਚਿਹਰੇ ਨੂੰ ਜਵਾਬ ਮਿਲੇਗਾ, ਉੱਥੇ ਬਿਜਲੀ ਦੀ ਪੈਦਾਵਾਰ ਵੀ ਵਧੇਗੀ ਅਤੇ ਕਿਸਾਨਾਂ ਨੂੰ ਜ਼ਮੀਨਾਂ ਦੇ ਲਈ ਮੁਕੰਮਲ ਪਾਣੀ ਮੁਹੱਈਆ ਹੋ ਸਕੇਗਾ।
सर, इसका काम हुआ है, दिसंबर लास्ट में काम शुरू हुआ है, तो सर मैं अप्रोक्सीमेटली 4 साल लग जाएंगे इसको। तो काफ़ी फास्ट कंपनी काम कर रही है। इससे का हमारे जो किसान लोग हैं, किसान किसान भाई लोग हैं, उनसे काफ़ी फ़ायदा होगा। काफ़ी इलेक्ट्रिसिटी जैसे पंजाब में जो प्रॉब्लम काफ़ी समय से चल रही है, उसमें फ़ायदा होगा। तो जो पानी जाता है माधोपुर से पाकिस्तान को, उसके लिए ये बेस्ट एंड गुड पॉइंट है। ये इसलिए डैम बनाया जा रहा है, इसमें फ़ायदा होगा डैम बनने का।